ਕੇ ਧਾਮ। ਕਹੁ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਫਿਰ ਗੁਰਦੇਵ ਬੜੇ ਪਿਆਰ ਨਾਲ ਸਮਝਾਉਂਦੇ ਨੇ ਵੀ ਜਿਸ ਵਾਹਿਗੁਰੂ ਅਕਾਲ ਪੁਰਖ ਨੇ ਆ ਦਾਤਾਂ ਦਿੱਤੀਆਂ, ਤਨ ਦਿੱਤਾ, ਪੰਜਾਂ ਤੱਤਾਂ ਤੋਂ ਬਣਿਆ। ਵੈਸੇ ਤੱਤ ਚਾਰ ਨੇ, ਪੰਜਵੇਂ ਚ ਟਿਕੇ ਹੋਏ ਨੇ। ਆਕਾਸ਼ ਵਿੱਚ, ਆਕਾਸ਼ ਵੀ ਮਹਾ ਤੱਤ ਹੈ, ਪਰ ਮਿੱਟੀ, ਪਾਣੀ, ਅੱਗ, ਹਵਾ ਤੇ ਪੰਜਵਾਂ ਆਕਾਸ਼, ਚਾਰ ਤੱਤ ਪੰਜਵੇਂ ਆਕਾਸ਼ ਵਿੱਚ ਟਿਕੇ ਹੋਏ ਨੇ। ਬਣਤਰ ਵਾਹਿਗੁਰੂ ਨੇ ਬਣਾਈ ਹੈ। ਉਹ ਨਿਯਮ ਜਿਹੜਾ ਬ੍ਰਹਮੰਡ ਦਾ ਹੈ, ਉਹ ਸਾਡੇ ਪਿੰਡੇ ਤੇ ਵੀ ਲਾਗੂ ਹੁੰਦਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜੇ ਨਿਯਮ 'ਚ ਕੁਦਰਤ ਬੱਝੀ ਹੈ ਨਾ ਰੱਬ ਦੀ, ਮਾਫ ਕਰਨਾ, ਉਸੇ ਨਿਯਮ 'ਚ ਅਸੀਂ ਬੱਝੇ। ਇਹ ਬਣਤਰ ਨਿਯਮ ਕਿਹਨੇ ਬਣਾਇਆ? ਮਾਲਕ ਵਾਹਿਗੁਰੂ ਨੇ। ਤੇ ਜਿੱਥੇ ਤਨ ਉਹਨੇ ਬਣਾਇਆ, ਤਨ ਨਾਲ ਕਮਾਇਆ, ਤਨ ਵੀ ਉਹਦਾ, ਕਿਉਂਕਿ ਤਨ ਮਾਲਕ ਵਾਹਿਗੁਰੂ ਦੀ ਦਾਤ ਹੈ। ਸਾਹਿਬ ਕਹਿੰਦੇ ਧਨ ਵੀ ਉਹਦੀ। ਸੰਪੈ ਦਾ ਅਰਥ ਹੈ ਸੰਪਤਾ, ਜਿੰਨੀ ਵੀ ਸਾਡੀ ਪ੍ਰਾਪਰਟੀ ਹੈ, ਜਿਸ ਵੀ ਰੂਪ ਦੀ ਹੋਵੇ। ਤੋ ਗੁਰਦੇਵ ਜੀ ਕਹਿਣ ਲੱਗੇ ਅਰਜੇ ਨੀਕੇ, ਨੀਕੇ ਦਾ ਅਰਥ ਹੈ ਸੋਹਣੇ, ਧਾਮ ਦਾ ਅਰਥ ਹੈ ਘਰ। ਵੇਖੋ, ਮੰਨ ਲਓ ਮੈਂ ਬੇਨਤੀ ਕਰਾਂ, ਕੋਈ ਗਰੀਬ ਬੰਦਾ ਹੋਏ, ਉਹ ਕਹੇ ਮੈਂ ਦਿਹਾੜੀ ਕਰਨੀ ਹੈ, ਕਿੱਥੋਂ ਬਾਣੀ ਪੜ੍ਹਾਂ, ਕਿੱਥੋਂ ਸੰਥਾ ਲਵਾਂ, ਕਿੱਥੇ ਸੰਗਤ ਬੈਠਾਂ, ਉਹ ਤੇ ਕਹਿ ਸਕਦਾ ਵੀ ਰੋਜੀ ਰੋਟੀ ਦਾ ਮਸਲਾ ਸੀ, ਜੇ ਸ਼ਾਮ ਤੱਕ ਦਿਹਾੜੀ ਨਾ ਮਿਲੀ ਮੇਰੇ ਤੇ ਸ਼ਾਮ ਦੀ ਰੋਟੀ ਨਹੀਂ, ਹੁਣ ਆਪਾਂ ਕੀ ਬਹਾਨਾ ਲਾਵਾਂਗੇ? ਹੁਣ ਗੁਰੂ ਸਾਨੂੰ ਕਹਿ ਰਿਹਾ ਵੀ ਤੇਰੇ ਕੋਲ ਘਰ ਹੈ, ਹਾਂ ਸੱਚੇ ਪਾਤਸ਼ਾਹ ਹੈ, ਜਿੱਦਾਂ ਦਾ ਵੀ ਜਿੱਥੇ ਵੀ ਰਹਿ ਰਹੇ। ਧਨ ਹੈ, ਹਾਂ ਸਤਿਗੁਰ ਹੈ। ਸਰੀਰ ਹੈ, ਹਾਂ ਹੈ ਸੱਚੇ ਪਾਤਸ਼ਾਹ, ਸਲਾਮਤ ਹੈ। ਫਿਰ ਸਾਹਿਬ ਕਹਿੰਦੇ ਤੂੰ ਜਪਜੀ ਸਾਹਿਬ ਕਿਉਂ ਨਹੀਂ ਪੜ੍ਹਦਾ, ਤੂੰ ਸਹਿਜ ਪਾਠ ਕਈ ਕਹਿ ਰਹੇ ਨੇ ਨਾ ਸਤਿਗੁਰੂ, ਤੂੰ ਨਾਮ ਕਿਉਂ ਨਹੀਂ ਜਪਦਾ, ਤੂੰ ਸ਼ੁਕਰਾਨਾ ਕਿਉਂ ਨਹੀਂ, ਕਾਰਨ ਕੀ ਹੈ? ਇਹ ਗੁਰਦੇਵ ਕਹਿ ਰਹੇ ਨੇ। ਇੱਕ ਗਰੀਬ ਬੰਦਾ ਬਹਾਨਾ ਲਾ ਸਕਦਾ। ਹੁਣ ਆਪਾਂ ਜਿੰਨੇ ਬੈਠੇ ਹਾਂ, ਵੇਖੋ ਸਤਿਗੁਰ ਸਾਨੂੰ ਕਹਿ ਰਹੇ ਨੇ ਵੀ ਤਨ ਹੈ, ਹਾਂ ਸਾਹਿਬ ਹੈ, ਤਨ ਹੈ, ਹਾਂ, ਸੰਪੈ ਸੰਪਤਾ ਹੈ, ਹਾਂ ਸੱਚੇ ਪਾਤਸ਼ਾਹ ਨੌਕਰੀ ਵੀ ਹੈ, ਘਰ ਹੈ, ਘਰ 'ਚ ਹੀ ਰਹਿੰਦੇ ਆ ਨਾ, ਸੜਕ ਤੇ ਨਹੀਂ ਸੌਂਦੇ, ਹਾਂ ਹੈ। ਫਿਰ ਸਾਹਿਬ ਕਹਿੰਦੇ ਨੇ ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਸਾਹਿਬ ਕਹਿੰਦੇ ਤੂੰ ਰਾਮ ਕਿਉਂ ਨਹੀਂ ਸਿਮਰਦਾ, ਉਹਦਾ ਧਿਆਨ ਕਿਉਂ ਨਹੀਂ ਕਰਦਾ, ਉਹਦਾ ਸ਼ੁਕਰਾਨਾ ਕਿਉਂ ਨਹੀਂ ਕਰਦਾ? ਜਿਸ ਮਾਲਕ ਵਾਹਿਗੁਰੂ ਅਕਾਲ ਪੁਰਖ ਨੇ ਇਹ ਦਾਤਾਂ ਤੈਨੂੰ ਬਖਸ਼ਿਸ਼ ਕੀਤੀਆਂ ਨੇ, ਤੇ ਤਾਂ ਕਰਕੇ ਇਹ ਸਾਧਨ ਨੇ। ਤਨ ਸਾਧਨ ਹੈ, ਧਨ ਸਾਧਨ ਹੈ, ਪਰਿਵਾਰ ਸਾਧਨ ਹੈ, ਸੰਪਤਾ ਜਿਹੜੀ ਹੈ ਸਾਧਨ ਹੈ। ਤੇ ਗੁਰਦੇਵ ਕਹਿੰਦੇ ਸਾਧਨ, ਹੁਣ ਗੱਡੀ ਸਾਡੇ ਕੋਲ ਹੋਏ ਤੇ ਆਪਾਂ ਵਰਤੀਏ ਨਾ, ਜਾਣਾ ਕਿਸ ਪਾਸੇ ਹੈ, ਤੁਰ ਕਿਸ ਪਾਸੇ ਰਹੀਏ। ਫਿਰ ਕਵਾਂਗੇ ਵੀ ਗੱਡੀ ਦਾ ਕੀ ਫਾਇਦਾ ਭਾਈ, ਜਿਸ ਵਾਸਤੇ ਮਿਲੀ ਸੀ ਵਰਤੀ ਤੂੰ ਹੈ ਨਹੀਂ, ਕੀ ਫਾਇਦਾ। ਇਹ ਗੁਰਦੇਵ ਕਹਿ ਰਹੇ ਨੇ ਵੀ ਇਹ ਸਾਧਨ ਮਿਲੇ ਨੇ ਵਾਹਿਗੁਰੂ ਕਾਲ, ਤੂੰ ਮੁਨਕਰ, ਆਪਾਂ ਮੁਨਕਰ ਨਹੀਂ ਹੋ ਸਕਦੇ ਇਸ ਗੱਲ ਤੋਂ। ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ, ਸੋ ਕਿਉ ਬਿਸਰੈ ਜੇ ਘਾਲ ਨਾ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾ। ਇਹ ਗੁਰਦੇਵ ਕਹਿ ਰਹੇ ਨੇ ਵੀ ਸਿਮਰਤ ਕਾਹੇ ਨਾ ਰਾਮ, ਉਹ ਵਾਹਿਗੁਰੂ ਕਿਉਂ ਵਿਸਰਿਆ ਜਿਹਨੇ ਇੰਨੇ ਤੈਨੂੰ ਸਾਧਨ ਦਿੱਤੇ ਨੇ, ਪਰ ਤੇਰਾ ਫਰਜ਼ ਬਣਦਾ ਸੀ ਉਹਦਾ ਸ਼ੁਕਰਗੁਜ਼ਾਰ ਹੋਣਾ, ਤੇਰਾ ਫਰਜ਼ ਬਣਦਾ ਸੀ ਉਹਦਾ ਧੰਨਵਾਦੀ ਹੋਣਾ, ਤੇਰਾ ਫਰਜ਼ ਬਣਦਾ ਸੀ, ਪਰ ਤੂੰ ਉਹ ਨਿਭਾਇਆ ਨਹੀਂ, ਤੂੰ ਸ਼ੁਕਰਗੁਜ਼ਾਰ ਨਹੀਂ ਹੁੰਦਾ। ਇਹੀ ਮੇਰੇ ਗੁਰਦੇਵ ਜੀ ਕਿਰਪਾ ਕਰਦੇ ਨੇ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ, ਤੂੰ ਕਿਉਂ ਨਹੀਂ ਸਿਮਰਦਾ ਜਿਸ ਮਾਲਕ ਨੇ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਭੁੱਲਾਂ ਜ਼ਰੂਰ ਬਖਸ਼ ਦੇਣੀਆਂ ਦਾਸ ਦੀਆਂ। ਆਓ ਸਾਰੇ ਆਖੀਏ ਵਾਹਿਗੁਰੂ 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 ਵਾਹਿਗੁਰੂ।